ਮੰਨੇ ਜਾਣ ਵਾਲੇ ਨਸ਼ੇ ਨੇ। ਉਹਨਾਂ ਕਿਹਾ ਕਿ ਰੀਹੈਬ ਸੈਂਟਰਾਂ 'ਚ ਸਮਰੱਥਾ ਤੋਂ ਵੱਧ ਲੋਕ ਦਾਖਲ ਹੋ ਰਹੇ ਨੇ।
ਤੁਹਾਡੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਸੀਗੇ, ਉਹ ਥੋੜ੍ਹੇ ਜਿਹੇ ਦੋ ਤਿੰਨ ਬੰਦਿਆਂ ਨੇ ਮੋਨੋਪੋਲਾਈਜ਼ ਕੀਤਾ ਹੋਇਆ ਸੀਗਾ ਜੀ। ਉਹਦੇ 'ਚ ਜਿਵੇਂ ਇੱਕ ਬੰਦੇ ਦੇ 24 ਸੈਂਟਰ ਹੈ ਜੀ, ਉਹਦੇ ਵਿੱਚ ਜਿਹੜਾ ਹੈਗਾ ਉਹ ਮਤਲਬ ਉਹਨਾਂ ਨੇ ਮੋਨੋਪੋਲਾਈਜ਼ ਕਰ ਲਿਆ ਤੇ ਉਹਦੇ 'ਚ 400, ਅਗਲੇ ਦਾ 300, 400, 500 ਦਾ ਬਿਜ਼ਨਸ ਹੈ। ਮਤਲਬ ਇਹ ਸਰਵਿਸ ਨਾ ਹੋ ਕੇ ਇੱਕ ਬਿਜ਼ਨਸ ਵੀ ਬਣ ਗਿਆ। ਉਹਦੇ 'ਚ ਉਹ ਜਿਹੜਾ ਹੈਗਾ ਉਹ ਡਾਇਰੈਕਟਲੀ ਮੇਰੇ ਨਾਲ ਰਿਲੇਟਡ ਨਹੀਂ ਹੈ। ਉਹ ਜਿਵੇਂ ਇੱਕ ਵਿਜੀਲੈਂਸ ਵੀ ਦੇਖਦੀ ਹੈ ਜੀ, ਪੁਲਿਸ ਡਿਪਾਰਟਮੈਂਟ ਕਰਦੀ ਹੈ, ਐਨਫੋਰਸਮੈਂਟ ਦਾ ਇਸ਼ੂ ਹੈ ਵੀ ਜਿਹੜੀਆਂ ਉਹਦੇ 'ਚ ਡਿਸਕ੍ਰਿਪੈਂਸੀਜ਼ ਮਿਲੀਆਂ। ਜਿਹੜਾ ਬੰਦਾ ਪੰਜਾਬ ਦੇ ਭਲੇ ਵਾਸਤੇ ਕੰਮ ਕਰ ਰਿਹਾ, ਡੀ ਐਡਿਕਸ਼ਨ ਸੈਂਟਰ ਡੀ ਐਡਿਕਸ਼ਨ ਕਰਨ ਲਈ ਵੀ ਉਹ ਕੋਸ਼ਿਸ਼ ਵੀ ਕਰਦਾ, ਲੋਕਾਂ ਨੂੰ ਐਡਮਿਟ ਵੀ ਕਰ ਰਿਹਾ, ਨਸ਼ਾ ਛੁਡਾ ਵੀ ਰਿਹਾ, ਜਿਹੜਾ ਸਿਰਫ ਗੋਲੀਆਂ ਵੇਚ ਰਿਹਾ ਜਾਂ ਉਹਦੇ ਵਿੱਚ ਕੋਈ ਡਿਸਕ੍ਰਿਪੈਂਸੀ ਮਿਲਦੀ ਹੈ ਜਾਂ ਕਿਸੇ ਨੂੰ ਮਤਲਬ ਕਿ ਜਿੰਨੀਆਂ ਗੋਲੀਆਂ ਅਲਾਉਡ ਹੈ ਉਸ ਤੋਂ ਵੱਧ ਦੇ ਰਿਹਾ, ਜਿੰਨੀਆਂ ਉਹਦੇ ਕੋਲ ਸਟਾਕ ਹੋਣਾ ਚਾਹੀਦਾ ਉਸ ਤੋਂ ਵੱਧ ਹੈ। ਸੋ ਵੇਰੀਅਸ ਇਸ਼ੂਜ਼ ਹੈਗੇ ਆ, ਉਹ ਜੇ ਉਹਦੇ 'ਚ ਕੋਈ ਡਿਸਕ੍ਰਿਪੈਂਸੀ, ਉਹਦੇ ਤੇ ਐਕਸ਼ਨ। ਇਹ ਪਹਿਲੀ ਸਰਕਾਰ ਹੈ ਜੀ ਜਿਹਨੇ ਜਿਹੜੀ ਪੋਲੀਟੀਸ਼ੀਅਨ, ਪੁਲਿਸ, ਕ੍ਰਿਮੀਨਲ ਨੈਕਸਸ ਸੀ, ਉਹਨੂੰ ਸਮੈਸ਼ ਕੀਤਾ। ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹ ਸਰਕਾਰ ਦਾ ਕੋਈ ਬੰਦਾ ਨਸ਼ਿਆਂ 'ਚ ਇਨਵੋਲਵ ਨਹੀਂ ਹੈ ਔਰ ਜਿਹੜੀ ਬਾਕੀਆਂ ਨੂੰ ਸਜ਼ਾ ਹੋਏਗੀ, ਜੇ ਸਾਡੀ ਪਾਰਟੀ ਦਾ ਕੋਈ ਬੰਦਾ, ਉਹਨੂੰ ਦੁੱਗਣੀ ਸਜ਼ਾ ਹੋਏਗੀ। We are very sure ਜੀ। ਤੁਹਾਡੇ ਚਾਹੇ ਪੁਲਿਸ ਵਾਲੇ ਬੰਦੇ ਵੀ ਫੜੇ ਜਾ ਰਹੇ ਆ, ਸਾਡੀ ਪਾਰਟੀ ਦਾ ਕੋਈ ਬੰਦਾ ਨਹੀਂ ਹੈ। ਪਹਿਲਿਆਂ ਨੇ ਜਿਹੜੇ ਜੇ ਪੰਜਾਬ 'ਚ ਗੈਂਗਸਟਰ ਬਣਾਏ ਆ, ਜੇ ਪੰਜਾਬ ਦੇ ਵਿੱਚ ਸਮਗਲਿੰਗ ਹੋਈ ਆ, ਜੇ ਪੰਜਾਬ ਦੇ ਵਿੱਚ ਜਿੰਨੀਆਂ ਅੱਜ ਤੱਕ ਕੁਰੀਤੀਆਂ ਹੋਈਆਂ, ਚਾਹੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਜੀ, ਇਹ ਸਾਡੀ ਪਾਰਟੀ ਨਹੀਂ ਹੁੰਦੀ ਸੀ। ਉਹਦੇ ਵਾਸਤੇ ਤਿੰਨੇ ਪਾਰਟੀਆਂ, ਜਿਹੜਾ ਮੈਂ ABC ਪਾਰਟੀਆਂ ਕਹਿੰਦਾ, ਅਕਾਲੀ, BJP, Congress, these parties are responsible for gangsters, they are responsible for this drug addiction problem. We are part of the solution, they are part of the problem.
ਠੀਕ ਹੈ। ਵਧਾਇਆ ਗਿਆ ਅੰਮ੍ਰਿਤਪਾਲ ਦਾ, ਐਨਐਸਏ ਵਧਾਇਆ ਗਿਆ, ਕਿਉਂ ਵਧਾਇਆ ਗਿਆ?
ਕੀ ਵਧਾਇਆ ਗਿਆ ਜੀ?
ਐਨਐਸਏ ਵਧਾਇਆ ਜਿਹੜਾ ਅੰਮ੍ਰਿਤਪਾਲ ਦਾ।
ਮੈਂ ਅੱਜ ਨਾ ਦੋ ਦੋ ਮੁੱਦੇ ਤੁਹਾਨੂੰ ਮੈਂ ਕਿਹਾ ਜੀ। ਇਹ ਜਿਵੇਂ ਹੁਣ ਸਪੋਜ਼ ਕੱਲ੍ਹ ਗੜੇ ਪਏ ਆ ਜੀ ਸਾਡੇ ਜਿਹੜੇ ਖੇਤੀਬਾੜੀ ਵਾਲੇ ਨਹੀਂ ਨਹੀਂ, ਮੈਂ ਸਰਕਾਰ ਦਾ ਜ਼ਰੂਰ ਹਿੱਸਾ ਹੈਗਾ ਜੀ।
ਸਰਕਾਰ ਦਾ ਹਿੱਸਾ ਹੋ ਸਰ?
ਜਿਹੜਾ ਇਹ ਵਾਲਾ ਇਸ਼ੂ ਹੈ ਸਾਰਾ, ਇਹ ਇੱਕ ਲੀਗਲ ਇਸ਼ੂ ਹੈ। ਇਹਦੇ ਬਾਰੇ ਜਿਹੜੀ ਕੰਸਰਨਡ ਅਥਾਰਟੀ ਆ, I am sure they will address the media.
ਅੱਛਾ, ਡਾਕਟਰ ਅਮਿਤ ਬਾਂਸਲ।